ਬਾਈ, ਪ੍ਰਸ਼ਾਸਨ ਨਾਲ ਗੱਲਬਾਤ ਕਰਨ ਜਾ ਰਹੇ ਹੋ?
ਹਾਂਜੀ, ਮੀਟਿੰਗ ਹੈ।
ਹਾਂ, ਡੀਸੀ ਸਾਹਿਬ ਦੇ ਨਾਲ।
ਡੀਸੀ ਸਾਹਿਬ ਦੇ ਨਾਲ ਤੇ ਪਰਲੇ ਡੀਸੀ ਸਾਹਿਬ ਵੀ ਵੀਸੀ ਤੇ ਆਉਣਗੇ। ਤੇ ਅਸਲ ਜਿਹੜੀ ਉਹ ਪਰਲੇ ਪਾਸੇ ਸਿਆਸਤ ਹੋ ਰਹੀ ਹੈ, ਉਹ ਗੰਦੀ ਸਿਆਸਤ ਹੈ। ਐਕਚੁਅਲ ਤਸਵੀਰ ਨੂੰ ਕੁਝ ਹੋਰ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਤਾਂ ਕਰਕੇ ਅਸੀਂ ਚੱਲੇ ਵੀ ਆਪਣੀ ਗੱਡੀ ਦੇ ਵਿੱਚ ਆ, ਪ੍ਰਸ਼ਾਸਨ ਦੀ ਗੱਡੀ ਵਿੱਚ ਤਾਂ ਹੀ ਨਾ ਜੀ। ਅਸੀਂ ਆਪਣੀ ਗੱਲ ਕਰੂੰਗੇ ਔਰ ਡਰੇਨ ਤੋਂ ਥੱਲੇ ਸਮਝੌਤਾ ਨਹੀਂ ਹੋਣਾ ਕੋਈ ਵੀ, ਚਾਹੇ ਉਰੇ ਦਿਨ ਰਾਤ ਕਰਨੀ ਪੈ ਜਾਵੇ, ਕਾਲ ਕਰਕੇ ਟਰਾਲੀਆਂ ਲਿਆ ਕੇ ਪੂਰੇ ਰੋਪੜ ਨੂੰ ਆਲੇ ਦੁਆਲੇ ਤੇ ਜਾਮ ਕਰ ਦਾਂਗੇ। ਕਿਹੜੇ
ਸਾਰੇ ਬੰਦਿਆਂ ਦੇ ਨੁਮਾਇੰਦੇ ਜਾ ਰਹੇ ਇੱਥੇ? ਕਿੰਨੇ ਬੰਦੇ ਜਾ ਰਹੇ ਹੁਣ?
ਪੰਜ ਪੰਜ ਬੰਦੇ।
ਸੋ ਇਸ ਧਰਨੇ ਬਾਰੇ ਗੱਲਬਾਤ ਕਰਨ ਦੇ ਲਈ ਪ੍ਰਸ਼ਾਸਨ ਦੇ ਨਾਲ ਇੱਕ ਟੀਮ ਜਿਹੜੀ ਹੈਗੀ ਹੈ ਉਹ ਭੇਜੀ ਜਾ ਰਹੀ ਹੈ ਤਾਂ ਕਿ ਪ੍ਰਸ਼ਾਸਨ ਦੇ ਨਾਲ ਗੱਲਬਾਤ। ਬਾਈ, ਪ੍ਰਸ਼ਾਸਨ ਨਾਲ ਗੱਲਬਾਤ ਕਰਨ ਜਾ ਰਹੇ ਹੋ?
ਹਾਂਜੀ, ਮੀਟਿੰਗ ਹੈ।
ਹਾਂ, ਡੀਸੀ ਸਾਹਿਬ ਦੇ ਨਾਲ।
ਡੀਸੀ ਸਾਹਿਬ ਦੇ ਨਾਲ ਤੇ ਪਰਲੇ ਡੀਸੀ ਸਾਹਿਬ ਵੀ ਵੀਸੀ ਤੇ ਆਉਣਗੇ। ਤੇ ਅਸਲ ਜਿਹੜੀ ਉਹ ਪਰਲੇ ਪਾਸੇ ਸਿਆਸਤ ਹੋ ਰਹੀ ਹੈ, ਉਹ ਗੰਦੀ ਸਿਆਸਤ ਹੈ। ਐਕਚੁਅਲ ਤਸਵੀਰ ਨੂੰ ਕੁਝ ਹੋਰ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਤਾਂ ਕਰਕੇ ਅਸੀਂ ਚੱਲੇ ਵੀ ਆਪਣੀ ਗੱਡੀ ਦੇ ਵਿੱਚ ਆ, ਪ੍ਰਸ਼ਾਸਨ ਦੀ ਗੱਡੀ ਵਿੱਚ ਤਾਂ ਹੀ ਨਾ ਜੀ। ਅਸੀਂ ਆਪਣੀ ਗੱਲ ਕਰੂੰਗੇ ਔਰ ਡਰੇਨ ਤੋਂ ਥੱਲੇ ਸਮਝੌਤਾ ਨਹੀਂ ਹੋਣਾ ਕੋਈ ਵੀ।
ਬਿਲਕੁਲ। ਸੋ
ਜ਼ੋਰ ਲਾ ਲੇ ਕੋਈ ਵੀ ਨਾ, ਚਾਹੇ ਉਰੇ ਦਿਨ ਰਾਤ ਕਰਨੀ ਪੈ ਜਾਵੇ, ਕਾਲ ਕਰਕੇ ਟਰਾਲੀਆਂ ਲਿਆ ਕੇ ਪੂਰੇ ਰੋਪੜ ਨੂੰ ਆਲੇ ਦੁਆਲੇ ਤੇ ਜਾਮ ਕਰ ਦਾਂਗੇ। ਕਿਹੜੇ
ਸਾਰੇ ਬੰਦਿਆਂ ਦੇ ਨੁਮਾਇੰਦੇ ਜਾ ਰਹੇ ਇੱਥੇ? ਕਿੰਨੇ ਬੰਦੇ ਜਾ ਰਹੇ ਹੁਣ?
ਪੰਜ ਪੰਜ ਬੰਦੇ ਜੀ, ਪੰਜ ਬੰਦੇ।
ਸੋ ਪੰਜ ਬੰਦੇ ਜਿਹੜੇ ਹੈਗੇ ਆ ਇਸ ਧਰਨੇ ਦੇ ਵਿੱਚੋਂ ਜਾ ਰਹੇ ਆ ਪ੍ਰਸ਼ਾਸਨ ਦੇ ਨਾਲ ਮੀਟਿੰਗ ਕਰਨ ਦੇ ਲਈ। ਦੋ ਜ਼ਿਲ੍ਹਿਆਂ ਦੇ ਡੀਸੀ ਉਸ ਮੀਟਿੰਗ ਦੇ ਵਿੱਚ ਮੌਜੂਦ ਹੋਣਗੇ, ਰੋਪੜ ਦੇ ਡੀਸੀ ਸਾਹਿਬ ਰਹਿਣਗੇ ਇਹਨਾਂ ਦੇ ਦੱਸਣ ਮੁਤਾਬਕ, ਤੇ ਇੱਕ ਵੀਡੀਓ ਕਾਨਫਰੰਸ ਦੇ ਨਾਲ ਨਵਾਂ ਸ਼ਹਿਰ ਜ਼ਿਲ੍ਹੇ ਦਾ ਪ੍ਰਸ਼ਾਸਨ ਵੀ ਮੌਕੇ ਦੇ ਉੱਤੇ ਮੌਜੂਦ ਰਹੂਗਾ, ਕਿਉਂਕਿ ਮਸਲਾ ਜਿਹੜਾ ਇਹ ਹੱਲ ਕਰਾਉਣਾ ਚਾਹੁੰਦੇ ਆ ਉਹ ਦੋ ਜ਼ਿਲ੍ਹਿਆਂ ਦੀ ਹਦੂਦ ਦੇ ਉੱਤੇ ਆ। ਤੇ ਇਹ ਚਾਹੁੰਦੇ ਆ ਕਿ ਸਤਲੁਜ ਦਰਿਆ ਜਿੱਥੋਂ ਸਾਡੇ ਸਾਈਡ ਤੋਂ ਆ ਕੇ ਬਿਲਕੁਲ ਵਗ ਰਿਹਾ ਹੈ ਬੰਨ੍ਹ ਦੇ ਨਾਲ, ਉਸ ਨੂੰ ਥੋੜ੍ਹਾ ਜਿਹਾ ਖਾਲ ਬਣਾ ਕੇ, ਵੱਡੀ ਡਰੇਨ ਬਣਾ ਕੇ ਪਰਲੀ ਸਾਈਡ ਨੂੰ ਕੀਤਾ ਜਾਵੇ ਤਾਂ ਕਿ ਉਹਨੂੰ ਜ਼ਿਆਦਾ ਰਾਹ ਮਿਲੇ ਤੇ ਪਾਣੀ ਦਾ ਵਹਾਅ ਜਿਹੜਾ ਹੈਗਾ ਉਹਦਾ ਮੂੰਹ ਸਿੱਧਾ ਹੋਵੇ, ਸਾਡੇ ਬੰਨ੍ਹ ਦੇ ਨਾਲ ਉਹਦੀ ਟੱਕਰ ਨਾ ਵੱਜੇ। ਅਸੀਂ ਜਿਹੜੇ ਥੈਲੇ ਉੱਥੇ ਲਗਾਤਾਰ ਲਾ ਰਹੇ ਹਾਂ, ਉਹ ਪਾਣੀ ਉਹਨੂੰ ਰੋੜ੍ਹ ਕੇ ਲੈ ਕੇ ਜਾ ਰਿਹਾ, ਪਾਣੀ ਉੱਥੇ ਘੁੰਮ ਰਿਹਾ, ਸਾਡੇ ਬੰਨਾਂ ਨੂੰ ਹੇਠਾਂ ਤੋਂ ਖੋਰਾ ਲਾ ਰਿਹਾ। ਸੋ ਉਸ ਮੁਸ਼ੱਕਤ ਨੂੰ ਹੱਲ ਕਰਨ ਦੇ ਲਈ ਇਹ ਲੋਕ ਇੱਥੇ ਆਏ ਆ। ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਹੈ ਤੇ ਪ੍ਰਸ਼ਾਸਨ ਵੱਲੋਂ ਸੱਦਾ ਦਿੱਤਾ ਗਿਆ। ਪੰਜ ਮੈਂਬਰਾਂ ਦੀ ਕਮੇਟੀ ਜਾਂ ਇੱਕ ਟੀਮ ਪ੍ਰਸ਼ਾਸਨ ਦੇ ਨਾਲ ਗੱਲਬਾਤ ਦੇ ਲਈ ਗਈ ਹੈ, ਪਰ ਇਹਦੇ ਵਿੱਚੋਂ ਹੱਲ ਕੀ ਨਿਕਲੇਗਾ? ਕੀ ਇਹ ਧਰਨਾ ਚੁੱਕਿਆ ਜਾਊਗਾ, ਹੱਲ ਨਿਕਲੇਗਾ, ਡਰੇਨ ਪੱਟੀ ਜਾਊਗੀ, ਬੰਨ੍ਹ ਬਚੇਗਾ? ਬਹੁਤ ਸਾਰੇ ਸਵਾਲ ਹੈ। ਪ੍ਰਸ਼ਾਸਨ ਦਾ ਜੋ ਉਸ ਥਾਂ ਦੇ ਉੱਤੇ ਦਲੀਲਾਂ ਪ੍ਰਸ਼ਾਸਨ ਦੀਆਂ ਕੀ ਹੋਣਗੀਆਂ, ਲੋਕਾਂ ਦੀਆਂ ਦਲੀਲਾਂ ਕੀ ਹੋਣਗੀਆਂ, ਦੋਵਾਂ ਵਿੱਚੋਂ ਕਿਸ ਦੀ ਗੱਲ ਦੇ ਉੱਤੇ ਸਹਿਮਤੀ ਬਣੇਗੀ, ਉਹ ਦੇਖਣ ਵਾਲੀ ਗੱਲ ਰਹੇਗੀ। ਪਰ ਲੋਕ ਰੋਹ ਦੇ ਵਿੱਚ ਹੈ ਇਸ ਸਮੇਂ। ਜਿੱਥੇ ਲੋਕ ਪ੍ਰਸ਼ਾਸਨ ਦੇ ਨਾਲ ਇੱਥੇ ਸਿੱਧੇ ਵੀ ਹੋਏ ਆ, ਤਾਂ ਉੱਥੇ ਜਿਹੜੇ ਇੱਕ ਵੀਆਈਪੀ ਕਾਫਲਾ ਇਸ ਥਾਂ ਦੇ ਉੱਤੇ ਆਇਆ ਸੀ, ਉਹ ਕਾਫਲੇ ਨੂੰ ਵੀ ਇੱਥੋਂ ਪਿੱਛੇ ਲੋਕਾਂ ਨੇ ਆਪਣੇ ਰੋਹ ਦੇ ਚੱਲਦੇ ਮੋੜਿਆ। ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਇਸ ਥਾਂ ਦੇ ਉੱਤੇ ਪਈ ਆ ਤੇ ਪ੍ਰਸ਼ਾਸਨ ਨੂੰ ਉਸ ਕਾਫਲੇ ਨੂੰ ਬੈਕ ਕਰਨਾ ਪਿਆ। ਤਾਂ ਜਿੱਥੇ ਐਂਬੂਲੈਂਸ ਵਰਗੀਆਂ ਸੇਵਾਵਾਂ ਇੱਥੋਂ ਲਗਾਤਾਰ ਲੰਘ ਰਹੀਆਂ, ਆਰਮੀ ਦੀਆਂ ਗੱਡੀਆਂ ਇੱਥੋਂ ਲਗਾਤਾਰ ਲੰਘ ਰਹੀਆਂ, ਪਰ ਸਰਕਾਰ ਦੀ ਗੱਡੀ ਇੱਥੋਂ ਲੋਕਾਂ ਨੇ ਲੰਘਣ ਨਹੀਂ ਦਿੱਤੀ। ਲੋਕਾਂ ਦੇ ਮਨ ਦੇ ਵਿੱਚ ਰੋਹ ਇੰਨਾ ਹੈ ਕਿ ਇਸ ਪ੍ਰਸ਼ਾਸਨ ਦੀ ਗੱਡੀ ਜਿਹਦੇ ਉੱਤੇ ਬੱਤੀ ਲੱਗੀ ਹੋਈ ਹੈ, ਲੋਕਾਂ ਨੂੰ ਇਸ ਸਮੇਂ ਉਹ ਚੁੱਭ ਰਹੀ ਆ, ਕਿਉਂਕਿ ਲੋਕ ਕਹਿ ਰਹੇ ਆ ਕਿ ਅਸੀਂ ਮਰਨ ਦੇ ਕਿਨਾਰੇ ਹਾਂ ਤੇ ਸਾਡਾ ਹੱਲ ਨਹੀਂ ਹੋ ਰਿਹਾ, ਸਾਨੂੰ ਜਾਣ ਬੁੱਝ ਕੇ ਇਸ ਪਾਸੇ ਵੱਲ ਧੱਕਿਆ ਗਿਆ। ਜੇ ਹੱਲ ਚਾਹੁੰਦੇ ਤਾਂ ਪਹਿਲਾਂ ਕੀਤਾ ਜਾ ਸਕਦਾ ਸੀ। ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਪੁਰਜ਼ੋਰ ਕੋਸ਼ਿਸ਼ ਕਰ ਰਹੇ ਹਾਂ ਤੇ ਮਸਲਾ ਨਿਬੜਦਾ ਕਿੱਥੇ, ਉਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi lok channel.